Waheguru ji ਕਾ Khalsa, Waheguru ji ਕੀ ਫਤਿਹ। ਅੱਜ ਸਵੇਰ ਹੁੰਦੇ ਸਾਰ Punjabi ਸਾਹਿਤ ਦੇ ਵਿੱਚੋਂ ਇੱਕ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ ਇਹ ਖਬਰ ਪ੍ਰਕਾਸ਼ਿਤ ਹੋਈ ਕਿ Punjabi ਦੇ ਮਹਾਨ ਵਿਦਵਾਨ, Punjabi ਦੇ ਸ਼ਾਇਰ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸੁਰਜੀਤ ਪਾਤਰ ਸਾਹਿਬ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਅਸੀਂ ਪਾਤਰ ਸਾਹਿਬ ਜੀ ਦੇ ਜੀਵਨ ਦੇ ਬਾਰੇ ਅਤੇ ਉਹਨਾਂ ਦੀਆਂ ਲਿਖੀਆਂ ਹੋਈਆਂ ਰਚਨਾਵਾਂ ਦੇ ਬਾਰੇ ਜੋ ਅੱਜ ਤੱਕ ਆਪ ਜੀ ਨੇ ਕਦੇ ਨਹੀਂ ਸੁਣੀਆਂ, ਉਹਨਾਂ ਗੱਲਾਂ ਨੂੰ ਆਪ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। Punjabi ਭਾਸ਼ਾ ਦਾ ਲੇਖਕ ਅਤੇ ਪ੍ਰਸਿੱਧ ਕਵੀ, ਜਿਸ ਦੀਆਂ ਕਵਿਤਾਵਾਂ ਆਮ ਲੋਕਾਂ ਵਿੱਚ ਬਹੁਤ ਪ੍ਰਸਿੱਧ ਹੋਈਆਂ, Punjab ਦਾ ਹੋਣਹਾਰ ਸਪੁੱਤਰ ਸੁਰਜੀਤ ਪਾਤਰ ਸਾਹਿਬ, ਉਹਨਾਂ ਦਾ ਜਨਮ 1945 ਈਸਵੀ ਨੂੰ ਜ਼ਿਲ੍ਹਾ ਜਲੰਧਰ ਦੇ ਪਿੰਡ ਪੱਤੜ ਵਿਖੇ ਪਿਤਾ ਹਰਭਜਨ ਸਿੰਘ ਅਤੇ ਮਾਤਾ ਗੁਰਬਖਸ਼ ਕੌਰ ਦੇ ਘਰ ਵਿਖੇ ਹੋਇਆ। ਪਾਤਰ ਸਾਹਿਬ ਨੇ ਪ੍ਰਾਇਮਰੀ ਦੀ ਸਿੱਖਿਆ ਪਿੰਡ ਤੋਂ ਹਾਸਲ ਕੀਤੀ। Khalsa ਹਾਈ ਸਕੂਲ ਖਹਿਰਾ ਮੱਝਾ ਤੋਂ 10ਵੀਂ ਪਾਸ ਕੀਤੀ। ਰਣਧੀਰ ਗੌਰਮੈਂਟ ਕਾਲਜ ਕਪੂਰਥਲਾ ਤੋਂ BA, Punjabi university Patiala ਤੋਂ MA ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ PhD ਦੀ ਡਿਗਰੀ ਪ੍ਰਾਪਤ ਕੀਤੀ। ਪਾਤਰ ਸਾਹਿਬ ਪਹਿਲਾਂ ਤਾਂ ਲੈਕਚਰਰ ਲੱਗ ਗਏ ਔਰ ਉਸ ਤੋਂ ਬਾਅਦ ਫਿਰ Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪ੍ਰੋਫੈਸਰ ਦੇ ਤੌਰ ਦੇ ਉੱਪਰ ਸੇਵਾਵਾਂ ਨਿਭਾਉਂਦੇ ਰਹੇ ਤੇ ਆਖਰ ਇੱਥੋਂ ਹੀ ਸੇਵਾ ਮੁਕਤ ਹੋ ਕੇ ਫਿਰ Punjabi ਸਾਹਿਤ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ ਲੱਗੇ। ਵੱਖ-ਵੱਖ ਸਮਿਆਂ ਦੇ ਵਿੱਚ ਉਹਨਾਂ ਨੂੰ ਵੱਡੇ ਹੀ ਮਾਣ ਸਨਮਾਨ ਦਿੱਤੇ ਗਏ ਔਰ ਸਭ ਤੋਂ ਵੱਡਾ ਭਾਰਤ ਦਾ ਸਨਮਾਨ ਜੋ ਪਦਮ ਸ਼੍ਰੀ ਹੈ, 2012 ਦੇ ਵਿੱਚ ਸੁਰਜੀਤ ਪਾਤਰ ਸਾਹਿਬ ਨੂੰ ਦਿੱਤਾ ਗਿਆ। ਇੱਕ ਵਾਰ ਸੁਰਜੀਤ ਪਾਤਰ ਜੀ ਲਾਤੀਨੀ ਅਮਰੀਕਾ ਦੇ ਕੋਲੰਬੀਆ ਦੇ ਵਿੱਚ ਇੱਕ ਕਵਿਤਾ ਉਤਸਵ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਗਏ, ਜਿੱਥੇ ਉਹਨਾਂ ਨੂੰ ਇੱਕ ਉਸ ਵੇਲੇ ਸਪੇਨੀ ਬੱਚੇ ਨੇ ਦੇਖਿਆ ਤੇ ਦੇਖ ਕੇ ਉਹਨਾਂ ਦੇ ਕੇਸ, ਸੋਹਣਾ ਦਾੜਾ, ਸਿਰ ਤੇ ਬੱਝੀ ਦਸਤਾਰ, ਤੇ ਉਹ ਬੱਚਾ ਜਿਹੜਾ ਸੀ ਉਹਨੂੰ ਇੱਦਾਂ ਲੱਗਾ ਕਿ ਜਿਵੇਂ ਕੋਈ ਜਾਦੂਗਰ ਆ ਗਿਆ ਹੋਵੇ। ਪਾਤਰ ਸਾਹਿਬ ਨੇ Punjabi ਸਾਹਿਤ ਦੇ ਵਿੱਚ ਭਰਪੂਰ ਯੋਗਦਾਨ ਪਾਉਂਦਿਆਂ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਔਰ ਉਹਨਾਂ ਦੀ ਕਵਿਤਾ ਜਿਹੜੀ ਸੀ Punjab ਦੇ ਲੋਕਾਂ ਨੇ ਬਹੁਤ ਜ਼ਿਆਦਾ ਉਹਨੂੰ ਮਾਣ ਸਤਿਕਾਰ ਦਿੱਤਾ। ਅੱਜ ਸਵੇਰ ਤੜਕਸਾਰ ਯਾਨੀ ਕਿ 11 ਮਈ 2024 ਨੂੰ ਦਿਲ ਦਾ ਦੌਰਾ ਪੈਣ ਕਰਕੇ ਸੁਰਜੀਤ ਪਾਤਰ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਹੈ।
ਉਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਦੇ ਵਿੱਚੋਂ ਜਿਹੜੀ ਸਭ ਤੋਂ ਵੱਧ ਕਵਿਤਾ ਜਿਹੜੀ ਪ੍ਰਸਿੱਧ ਹੋਈ ਔਰ ਜਿਹੜੀ ਕਵਿਤਾ ਦੇ ਵਿੱਚ ਉਹਨਾਂ ਨੇ Punjab ਦੇ ਦਰਦ ਨੂੰ ਬਿਆਨ ਕੀਤਾ, Punjab ਦੇ ਕਾਲੇ ਦੌਰ ਨੂੰ ਬਿਆਨ ਕੀਤਾ, ਭਾਰਤੀ ਸਿਸਟਮ ਨੂੰ ਬਿਆਨ ਕੀਤਾ ਤੇ ਜਿਸ ਦੇ ਵਿੱਚ ਉਹਨਾਂ ਨੇ ਆਪਣੀ ਦੇ ਮਨ ਦੀਆਂ ਗੱਲਾਂ ਕਹੀਆਂ ਜਿਨ੍ਹਾਂ ਦਾ ਨਤੀਜਾ ਵੀ ਉਹਨਾਂ ਨੂੰ ਭੁਗਤਣਾ ਪਿਆ, ਉਹ ਕਵਿਤਾ ਸੀ ਜੋ ਆਪ ਜੀ ਦੇ ਨਾਲ ਅਸੀਂ ਸਾਂਝੀ ਕਰਾਂਗੇ। ਕੁਝ ਕਹਾਂ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹਾਂ ਤਾਂ ਸ਼ਮਾਦਾਨ ਕੀ ਕਹਿਣਗੇ। ਕੁਝ ਕਹਾਂ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹਾਂ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ ਨੇ। ਆਖੋ ਇਹਨਾਂ ਨੂੰ ਉਜੜੀ ਘਰੀਂ ਜਾਣ, ਇਹ ਕਦੋਂ ਤੱਕ ਇੱਥੇ ਖੜ੍ਹੇ ਰਹਿਣਗੇ। ਕਵਿਤਾ ਦੇ ਇਸ ਸ਼ੇਰ ਦੇ ਵਿੱਚ ਪਾਤਰ ਸਾਹਿਬ ਨੇ ਭਾਰਤੀ ਸਿਸਟਮ ਦੇ ਉੱਪਰ ਤੰਜ ਕੱਸਦਿਆਂ ਕਿਹਾ ਵੀ ਅਦਾਲਤੀ ਪ੍ਰਕਿਰਿਆ ਇੱਦਾਂ ਦੀ ਹੈ ਕਿ ਲੋਕ ਜਿਹੜੇ ਨੇ ਅਦਾਲਤ 'ਚ ਖੜ੍ਹੇ ਸੁੱਕ ਜਾਂਦੇ ਹੈ, ਫੈਸਲਿਆਂ ਦੀ ਉਡੀਕ ਕਰਦੇ ਹੈ, ਲੇਕਿਨ ਫੈਸਲੇ ਕਦੇ ਆਉਂਦੇ ਨਹੀਂ। 1984 ਨੂੰ ਅੱਜ ਕਿੰਨੇ ਸਾਲ ਬਤੀਤ ਹੋ ਗਏ, ਸਿੱਖਾਂ ਨੂੰ ਅੱਜ ਤੱਕ ਵੀ ਇਨਸਾਫ ਨਹੀਂ ਮਿਲ ਸਕਿਆ। ਇਹਨਾਂ ਗੱਲਾਂ ਤੋਂ ਹੀ ਜਿਹੜਾ ਸੀ ਪਾਤਰ ਸਾਹਿਬ ਨੇ ਇਹ ਲਿਖਿਆ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ ਨੇ। ਆਖੋ ਇਹਨਾਂ ਨੂੰ ਉਜੜੀ ਘਰੀਂ ਜਾਣ, ਇਹ ਕਦੋਂ ਤੱਕ ਇੱਥੇ ਖੜ੍ਹੇ ਰਹਿਣਗੇ। ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ। ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹ ਉਹ ਸਦਾ ਭਟਕਦੇ ਰਹਿਣਗੇ। ਜੋ ਵਿਦੇਸ਼ਾਂ ਵਿੱਚ ਰੁਲਦੇ ਨੇ ਰੋਜੀ ਦੇ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵਿਆਂ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਜਿਹੜੇ ਅੱਜ ਵੀ ਬੱਚੇ ਜਿਹੜੇ ਆ ਸਾਡੇ ਵਿਦੇਸ਼ਾਂ ਦੇ ਵਿੱਚ ਜਾਂਦੇ ਹੈ, ਮਾਤਾ ਪਿਤਾ ਇੱਥੇ ਤੜਫਦੇ ਹੈ, ਬੱਚੇ ਉੱਥੇ ਤੜਫਦੇ ਹੈ, ਉਸ ਦੁਖਾਂਤ ਨੂੰ ਵੀ ਪਾਤਰ ਸਾਹਿਬ ਨੇ ਇਸ ਸ਼ੇਰ ਦੇ ਵਿੱਚ ਬਿਆਨ ਕੀਤਾ। ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ, ਕੀ ਇਹ ਖਾਮੋਸ਼ੀ ਪੱਥਰ ਦੇ ਬੁੱਤ ਕਰਨਗੇ। ਜੋ ਸਲੀਬਾਂ ਤੇ ਟੰਗੇ ਨੇ ਲੱਥਣੇ ਨਹੀਂ, ਰਾਜ ਬਦਲਣਗੇ, ਸੂਰਜ ਚੜ੍ਹਨਗੇ ਲਹਿਣਗੇ। ਇਹ ਜੋ ਰੰਗ 'ਚ ਚਿੱਤਰੇ ਨੇ ਖੁਰ ਜਾਣਗੇ, ਇਹ ਜੋ ਮਰਮਰ 'ਚ ਉਕਰੇ ਨੇ ਮਿਟ ਜਾਣਗੇ। ਬਲਦੇ ਹੱਥਾਂ ਨੇ ਜਿਹੜੇ ਹਵਾ ਵਿੱਚ ਲਿਖੇ, ਹਰਫ ਉਹੀ ਹਮੇਸ਼ਾ ਲਿਖੇ ਜਾਣਗੇ। ਇਹ ਵੀ ਸ਼ਾਇਰ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇਗਾ ਮੇਰੀ ਕਬਰ ਤੇ, ਜੇ ਹਵਾ ਹੀ ਇਹ ਕਬਰ ਉੱਤੇ ਜਾ ਕੀ ਸਭ ਘਰਾਂ ਦੇ ਦੀਵੇ ਵੀ ਬੁਝ ਜਾਣਗੇ। ਕੁਝ ਕਹਾਂ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹਾਂ ਤਾਂ ਸ਼ਮਾਦਾਨ ਕੀ ਕਹਿਣਗੇ। ਕੁਝ ਕਹਾਂ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹਾਂ ਤਾਂ ਸ਼ਮਾਦਾਨ ਕੀ ਕਹਿਣਗੇ। ਇਹ ਸੀ ਸੁਰਜੀਤ ਪਾਤਰ ਸਾਹਿਬ ਦੀ ਸਭ ਤੋਂ ਪ੍ਰਸਿੱਧ ਕਵਿਤਾ ਜੋ ਉਹਨਾਂ ਨੇ ਲਿਖੀ, ਔਰ ਇਸ ਤੋਂ ਇਲਾਵਾ ਸੈਂਕੜੇ ਹਜ਼ਾਰਾਂ ਕਵਿਤਾ ਉਹਨਾਂ ਨੇ Punjabi ਸਾਹਿਤ ਨੂੰ ਦਿੱਤੀਆਂ। ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਆਪਾਂ ਵੀ ਪਾਤਰ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਭੇਟ ਕਰਦੇ ਹਾਂ। Waheguru ji ਕਾ Khalsa, Waheguru ji ਕੀ ਫਤਿਹ।